ਬੈਠੋ ਤਾਂ ਸਹੀ ਤੁਸੀਂ।
ਆਹ ਵੀ ਕਿਹੜੀ ਗੱਲ ਕਰਨੀ ਆ?
ਗੱਲ ਮੈਂ ਤੁਹਾਨੂੰ ਇਹ ਦੱਸਣੀ ਆ, ਹੋ ਤੇ ਮੈਂ ਆਇਆ ਵਾਂ ਰਿਸ਼ਤੇਦਾਰਾਂ ਦੇ, ਪਰ ਇਦਾਂ ਕਿ ਉਹਨਾਂ ਦੀ ਹਾਲਤ ਬੜੀ ਖਰਾਬ ਆ, ਗਰੀਬ ਆ ਜ਼ਿਆਦੇ।
ਹੂੰ। ਹੂੰ। ਚਲ ਕੋਈ ਨਹੀਂ ਪੁੱਤ, ਦਿਲ ਦੇ ਤੇ ਚੰਗੇ ਆ ਨਾ। ਫਿਰ ਕੀ ਆ?
ਦਿਲ ਦੇ ਤੇ ਬਿਲਕੁਲ ਚੰਗੇ ਹਾਂ, ਇਹ ਆ ਸੇਵਾ ਨੂੰ ਵੀ ਨਹੀਂ ਕੋਈ ਪ੍ਰੋਬਲਮ ਆਉਣ ਦਿੱਤੀ ਉਹਨਾਂ ਨੇ, ਪਰ ਇਹ ਆ ਕਿ ਥੋੜੀ ਜਿਹੀ ਕੰਡੀਸ਼ਨ ਖਰਾਬ ਵਾ ਘਰ ਦੀ।
ਅੱਛਾ।
ਹਾਂ, ਮੈਂ ਤਾਂ ਕਹਿੰਦਾ ਸੀ ਕਿ ਚੱਲ ਉਹ ਮੇਰਾ ਸਾਂਢੂ ਆ, ਉਹਨੂੰ ਕੰਮ ਕੁੰਮ ਤੇ ਲਵਾ ਦੇਣਾ ਕਿਸੇ ਫੈਕਟਰੀ ਦੇ ਵਿੱਚ ਵੱਡੀ 'ਚ।
ਅੱਛਾ, ਜ਼ਿਆਦਾ ਹੀ ਖਰਾਬ ਆ? ਹੂੰ। ਤੇ ਚੱਲ ਕੋਈ ਨਹੀਂ ਪੁੱਤ, ਫਿਰ ਕੀ ਆ, ਮਦਦ ਕਰਨੀ ਚਾਹੀਦੀ ਆ, ਆਪਣੇ ਹੀ ਕਰਦੇ ਹੁੰਦੇ ਆ।
ਹੂੰ।
ਤੇ ਜੇ ਉਹਨਾਂ ਦੇ ਹਾਲਾਤ ਇੰਨੇ ਮਾੜੇ ਆ ਤੇ ਉਹਨਾਂ ਦੀ ਬਾਂਹ ਫੜੋ ਤੁਸੀਂ, ਠੀਕ ਆ ਨਾ?
ਨਹੀਂ ਬਿਲਕੁਲ ਹਾਂਜੀ। ਹਾਂਜੀ। ਹਾਂਜੀ।
ਤੇ ਇਹ ਵੇਖਿਆ ਕਰੋ ਵੀ ਕੋਈ ਜ਼ਰੂਰਤ ਵਾ ਤੇ ਜ਼ਰੂਰਤ ਪੂਰੀ ਕਰਿਆ ਕਰੋ। ਜੇ ਮਾਲਕ ਨੇ ਸਾਨੂੰ ਇੰਨੇ ਜੋਗਾ ਕੀਤਾ ਵਾ ਤੇ ਕਰੋ ਉਹਨਾਂ ਦੀ ਮਦਦ, ਠੀਕ ਆ ਨਾ?
ਮੈਂ ਤੇ ਬਿਲਕੁਲ। ਹਾਂਜੀ, ਮੈਂ ਤੇ ਕਦੀ ਗਿਆ ਹੀ ਨਹੀਂ ਸੀ ਉੱਥੇ, ਪਰ ਮੈਂ ਹੁਣ ਗਿਆ ਵਾਂ ਤੇ ਮੈਨੂੰ ਕੰਡੀਸ਼ਨ ਪਤਾ ਲੱਗੀ ਇਹਦੀ ਵੀ ਕਿੱਦਾਂ ਕੀ ਹਿਸਾਬ ਆ, ਕਿਹੋ ਜਿਹੇ ਮਾਹੌਲ 'ਚ ਰਹਿਣ ਡਏ ਆ, ਕਿੱਦਾਂ ਵਾ, ਛੋਟਾ ਜਿਹਾ ਬੱਚਾ ਵਾ ਉਹਨਾਂ ਦਾ।
ਹੂੰ। ਹੈਗੀ ਤੇ ਇਹਦੀ ਭੈਣ ਹੀ ਆ ਨਾ। ਹਾਂ, ਪਰ ਵੇਖ ਲਾ ਕਰਮ ਆਪੋ ਆਪਣੇ ਹਨਾ, ਇੱਕੋ ਮਾਂ ਦੇ ਜੰਮੇ ਹੁੰਦੇ ਧੀਆਂ ਪੁੱਤ ਤੇ ਪਰ ਕਰਮ ਆਪਣੇ ਆਪਣੇ ਹੁੰਦੇ ਆ।
ਆਹੋ। ਕਰਮ ਤੇ ਹੈਗੇ ਬਿਲਕੁਲ। ਹਾਂਜੀ। ਹਾਂਜੀ ਬਿਲਕੁਲ। ਪਰ
ਤੇ ਇਹ ਆਪਣੀ ਭੈਣ ਨਾਲ ਕਿੱਦਾਂ ਵਧੀਆ ਰਹਿੰਦੀ ਆ?
ਪਤਾ ਨਹੀਂ ਇਹਦਾ ਹੁਣ ਕੀ ਹਿਸਾਬ ਆ, ਵੇਖੋ, ਪਰ ਇਹਨੂੰ ਸਮਝਾਵਾਂਗੇ ਤੇ ਇਹ ਵੀ ਵਧੀਆ ਰਹੂਗੀ ਕਿ ਉਹਨਾਂ ਨਾਲ।
ਹੂੰ। ਆਹ ਵੀ ਤੇਰੀ ਭੈਣ ਵਾ ਤਾਂ ਆਪਣੀ ਭੈਣ ਦੀ ਬਾਂਹ ਫੜ, ਕੋਈ ਨਹੀਂ, ਉਹਦੀ ਹੈਲਪ ਕਰਿਆ ਕਰ ਜਿੰਨੀ ਚਾਹੀਦੀ ਹੈ ਹਨਾ।
ਹੂੰ। ਆਹੋ। ਮੰਮੀ ਦੱਸਾਂ ਕੀ ਗੱਲ, ਇਨ ਫਿਊਚਰ ਵੇਖੋ ਤੁਸੀਂ ਕਿ ਉਹਨਾਂ ਦਾ ਬੇਬੀ ਆ ਹਨਾ, ਕਿੱਡਾ ਛੋਟਾ ਵਾ ਹਾਲੇ, ਤੇ ਉਹਦੀ ਮਤਲਬ ਲਾ ਲਓ ਕਿ ਉਹਨੇ ਗਾਂਹ ਪੜ੍ਹਨਾ ਵਾ।
ਹੂੰ। ਹਾਂ। ਹੂੰ।
ਮੈਨੂੰ ਇਹ ਵੀ ਆ ਕਿ ਚੱਲ ਵਧੀਆ ਸਕੂਲ ਦੇ ਵਿੱਚ ਪੜ੍ਹ ਜਾਵੇ ਹਨਾ ਜੀ।
ਹੂੰ। ਸਹੀ ਗੱਲ ਆ ਪੁੱਤ। ਹੂੰ।
ਇਹ ਆ ਕਿ ਮਤਲਬ ਕੱਲ੍ਹ ਨੂੰ ਇਹੋ ਹੀ ਜਨਰੇਸ਼ਨ ਵਾ ਕਿ ਇਹਨੇ ਕੁਛ ਨਾ ਕੁਛ ਹਨਾ ਕਰੂਗਾ ਆਪੇ, ਜਿੱਦਾਂ ਮਰਜ਼ੀ ਆ।
ਹੂੰ ਹੂੰ ਹੂੰ
ਪਰ ਮੈਂ ਇਸੇ ਕਰਕੇ ਸੋਚਦਾ ਕਿ ਚੱਲ ਮੈਂ ਪਿੰਦਰ ਭਾਈ ਨੂੰ ਲਵਾ ਦਾਂ ਕਿਸੇ ਨਾ ਕਿਸੇ ਫੈਕਟਰੀ ਦੇ ਵਿੱਚ ਵੱਡੀ 'ਚ।
ਹੂੰ ਹੂੰ। ਪਤਾ ਕੀ ਗੱਲ ਆ ਵੀ ਜੇ ਏਦਾਂ ਮਤਲਬ ਤੂੰ ਹੱਥੋਂ ਵੀ ਆਪਣੇ ਪੈਸੇ ਦਿੰਦਾ ਵਾ ਨਾ, ਉਹ ਤਾਂ ਉਹਨਾਂ ਲੈਣੇ ਨਹੀਂ ਹਨਾ, ਉਹ ਵੀ ਕਿਸੇ ਮਤਲਬ ਕੋਈ ਦੇਣ ਵਾਸਤੇ ਦਿੱਤੇ ਜਾਂਦੇ ਆ।
ਹਾਂਜੀ। ਹਾਂ ਬਿਲਕੁਲ।
ਤੇ ਜੇ ਤੂੰ ਉਹਦੀ ਇਦਾਂ ਹੈਲਪ ਕਰੇ ਕਿ ਉਹਨੂੰ ਕਿਤੇ ਲਵਾ ਦੇ ਕਿਤੇ ਨੌਕਰੀ ਨਾਕਰੀ ਤੇ, ਤੇ ਚੱਲ ਉਹ ਵਿਚਾਰਿਆਂ ਦਾ ਨਾ ਖਰਚਾ ਨਿਕਲ ਡੈ ਪਊਗਾ।
ਹਾਂਜੀ। ਆਹੋ ਬਿਲਕੁਲ ਇੱਦਾਂ ਹੀ।
ਤੇ ਉਦਾਂ ਮੈਨੂੰ ਇੱਕ ਗੱਲ ਦੱਸ, ਉਹਦੀ ਸੱਸ ਕਿੱਦਾਂ ਦੀ ਆ?
ਉਹ ਵੀ ਬਹੁਤ ਵਧੀਆ। ਮੈਂ ਤੇ ਹਜ਼ਾਰ ਰੁਪਈਆ ਦਿੰਦਾ ਸੀ, ਮੈਂ ਲੈਂਦੀ ਨਹੀਂ ਸੀ ਮੇਰੇ ਕੋਲ।
ਚੰਗੇ ਆ? ਅੱਛਾ।
ਫਿਰ ਮੈਂ ਕਿਹਾ ਮੈਂ ਕਿਹਾ ਨਹੀਂ ਸਿਸਟਰ, ਇੱਦਾਂ ਚੰਗਾ ਨਹੀਂ ਲੱਗਦਾ, ਕੋਈ ਗੱਲ ਨਹੀਂ ਹੈ ਨਾ, ਕਿਉਂਕਿ ਅਸੀਂ ਫਸਟ ਟਾਈਮ
ਅੱਛਾ ਅੱਛਾ। ਨਹੀਂ ਵਧੀਆ ਕੀਤਾ, ਹਾਂ ਵਧੀਆ ਕੀਤਾ ਤੂੰ। ਤੂੰ ਹਜ਼ਾਰ ਦੇ ਕੇ ਆਇਆ, ਤੂੰ ਦੋ ਹਜ਼ਾਰ ਦੇ ਕੇ ਆਉਣਾ ਸੀ, ਕਿਉਂਕਿ ਇਹ ਤੇ ਮਤਲਬ ਬਣ ਜਾਂਦਾ ਵੀ ਬੱਚੇ ਨੂੰ ਦੇਣ ਦੇ ਵੀ ਕੱਪੜਾ ਲੀੜਾ ਬਣਾ ਲਿਓ ਹਨਾ, ਤੂੰ ਦੋ ਦੇ ਕੇ ਆਉਣਾ ਸੀਗਾ।
ਨਾ। ਚਲੋ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਆਏ ਆ ਬਾਅਦ ਚੋਂ ਹੈ ਨਾ।
ਹੂੰ।
ਇੱਦਾਂ ਪੈਸਾ ਮੰਮੀ ਕੋਈ ਨਹੀਂ ਲੈਂਦਾ।
ਚੱਲ ਪੁੱਤ ਬਹਾਨੇ ਨਾਲ ਦੇ ਹੀ ਹੁੰਦੇ ਆ। ਮੇਰੀ ਇੱਕ ਗੱਲ ਸੁਣ, ਇਹਨੂੰ ਕਹਿ ਹਾਂ ਤੂੰ ਵੀ ਛੇਤੀ ਛੇਤੀ ਜਾਇਆ ਕਰੀਏ ਉਹਨਾਂ ਦੇ ਘਰ।
ਹਾਂਜੀ। ਆਹੋ, ਫਿਰ ਜਦੋਂ ਇੱਕ ਵਾਰੀ ਗ- ਜਾਵਾਂਗੇ, ਮਾੜੀ ਮੋਟੀ ਗਰੋਸਰੀ ਲੈ ਜਾਂਗੇ ਜਾਂ ਹੋਰ ਕਿਸੇ ਚੀਜ਼ ਦੀ ਲੋੜ ਹੈ ਨਾ।
ਹਾਂ, ਥੋੜਾ ਬਹੁਤਾ ਨਾ ਆਨੇ ਬਹਾਨੇ ਜੇ ਬੰਦਾ ਦਿੰਦਾ ਰਵੇ ਹਨਾ, ਫਿਰ ਅਗਲੇ ਨੂੰ ਹੁੰਦਾ ਵਾ ਜੇ ਅਸੀਂ ਏਦਾਂ ਦਈਏ ਸਿੱਧਾ ਹੀ ਤੇ ਫਿਰ ਅਗਲੇ ਨੂੰ ਮਹਿਸੂਸ ਹੁੰਦਾ ਵੀ ਅਸੀਂ ਮਾੜੇ ਆ ਤਾਂ ਸਾਨੂੰ ਤਾਂ ਕਰਕੇ ਸਾਡੀ ਮਦਦ ਕਰਦੇ ਹਨਾ।
ਹੂੰ। ਤਾਂ ਕਰਕੇ ਦਿੰਦੇ ਆ ਕੁਛ, ਹਾਂ।
ਆਨੇ ਬਹਾਨੇ ਜੇ ਦਿੱਤਾ ਜਾਂਦਾ ਪੁੱਤ। ਪਰ ਇੱਕ ਗੱਲ ਆ, ਤੂੰ ਹੁਣ ਨਾ ਪਿੰਦਰ ਨੂੰ ਕਿਤੇ ਲਵਾ ਦੇ।
ਹਾਂਜੀ। ਨਹੀਂ ਮੈਂ ਲਵਾ ਦਿੰਦਾ ਉਹਨੂੰ।
ਹਾਂ।
ਮੈਂ ਇਹ ਗੱਲ ਕਰਦਾ ਸੀ, ਮੈਂ ਕਿਹਾ ਚੱਲ ਅਗਲਾ ਬੰਦਾ ਫੀਲ ਵੀ ਨਾ ਕਰੇ, ਇਹ ਆ ਵੀਹ ਪੰਜੀ ਹਜ਼ਾਰ ਘਰ ਨੂੰ ਆਉਣ ਵੀ ਲੱਗ ਪਊਗਾ ਤੇ ਹਾਂ।
ਹੂੰ। ਆਪਣੀ ਮਿਹਨਤ ਕਰੂਗਾ ਤੇ ਆਪਣੇ ਬੱਚੇ ਦਾ ਹਨਾ ਵਧੀਆ ਫਿਊਚਰ ਚੱਲ ਉਹਦਾ ਵੀ ਬਣ ਜਾਊਗਾ।
ਬਿਲਕੁਲ। ਹਾਂਜੀ। ਨਾਲੇ ਨਾ ਉਹਨਾਂ ਦੇ ਜਿੱਦਾਂ ਹੁਣ ਡੈਡੀ ਆ ਨਾ ਜਿਹੜੇ ਪਿੰਦਰ ਦੇ, ਉਹ ਵੀ ਠੀਕ ਨਹੀਂ ਰਹਿੰਦੇ, ਉਹਨਾਂ ਦੀ ਵੀ ਦਵਾਈ ਦਵਾਈ ਆਉਂਦੀ ਆ, ਕਈ ਕੁਛ ਹੁੰਦਾ ਵਾ।
ਅੱਛਾ। ਅੱਛਾ, ਠੀਕ ਤੇ ਰਹਿੰਦੇ ਹੋ?
ਨਹੀਂ ਰਹਿੰਦੇ ਠੀਕ ਉਹ।
ਕੀ ਪ੍ਰੋਬਲਮ ਉਹਨਾਂ ਨੂੰ?
ਉਹ ਇੱਦਾਂ ਹੀ ਆ, ਤੁਹਾਨੂੰ ਪਤਾ ਬਜ਼ੁਰਗ ਹੋਏ ਆ ਉਹ ਵੀ ਹਨਾ, ਤੇ ਪਿੰਦਰ ਦੇ ਸਿਰ ਦੇ ਉੱਤੇ ਆ ਸਾਰੀ ਜ਼ਿੰਮੇਵਾਰੀ।
ਹੂੰ। ਹੂੰ।
ਤੇ ਮੰਮੀ ਤੁਹਾਨੂੰ ਪਤਾ ਵਾ ਕਿ ਜੇ ਉਹਨਾਂ ਕੋਲ ਜ਼ਮੀਨ ਜਾਇਦਾਦ ਹੋਵੇ, ਇੰਨਾ ਕੁਛ ਹੋਵੇ, ਤੇ ਕਿਉਂ ਧੱਕੇ ਖਾਣ, ਹਨਾ?
ਹੂੰ। ਕਿਉਂ ਧੱਕੇ ਖਾਣ? ਪਤਾ ਇਹਦੀ ਭੈਣ ਦਾ ਫੋਨ ਆਇਆ ਸੀ ਨਾ ਤੇ ਮੈਂ ਗੱਲ ਕੀਤੀ ਸੀ, ਤੇ ਆਵਾਜ਼ ਬੜੀ ਸੋਹਣੀ ਉਹਦੀ ਤੇ ਗੱਲਾਂ ਬੜੀਆਂ ਮਿੱਠੀਆਂ ਮਿੱਠੀਆਂ ਕਰਦੀ ਆ, ਤੇ ਮੈਨੂੰ ਤੇ ਇਹਦੇ ਵਰਗਾ ਜੱਸ ਵਰਗਾ ਸੁਭਾਅ ਲੱਗਾ ਉਹਦਾ, ਇੰਨੀ ਚੰਗੀ ਕੁੜੀ ਆ।
ਅੱਛਾ। ਹਾਂ।
ਹੈ ਚਲੋ।
ਹਾਂਜੀ, ਨਹੀਂ ਸੁਭਾਅ ਤੇ ਚਲੋ ਇੱਦਾਂ ਵਾ, ਵਧੀਆ ਵਾ। ਇਹ ਆ ਕਿ ਉਹ ਵੀ ਕਰ ਹੀ ਸਕਦੀ ਹੈ ਜੋਬ ਕਿਤੇ ਨਾ ਕਿਤੇ।
ਹੂੰ। ਆਹੋ, ਪੜ੍ਹੀ ਲਿਖੀ ਆ ਤੇ ਫਿਰ ਕਰ ਹੀ ਸਕਦੀ ਆ।
ਆਹੋ, ਪੜ੍ਹੀ ਹੈਗੀ ਆ।
ਕੋਈ ਗੱਲ ਨਹੀਂ, ਉਹਦੇ ਬਾਰੇ ਪੁੱਛ ਲਈ ਕਿਸੇ ਨੂੰ, ਹਨਾ?
ਹੂੰ।
ਦੋਵੇਂ ਜੀ ਕਮਾਉਣਗੇ ਆਪਣਾ, ਜੋ ਮਰਜ਼ੀ ਕਰਨ ਫਿਰ।
ਜੋ ਮਰਜ਼ੀ ਕਰਨਾ ਹੋਵੇ, ਉਹ ਗੱਲ ਵਾ।
ਹੂੰ।
ਕਿਉਂਕਿ ਮੰਮੀ ਅੱਜ ਕੱਲ੍ਹ ਵੇਖੋ, ਤੁਹਾਨੂੰ ਮੈਂ ਦੱਸਾਂ, ਬਜ਼ੁਰਗ ਬੰਦੇ ਦੀ ਦਵਾਈ ਨਹੀਂ ਪੂਰੀ ਹੁੰਦੀ ਤੇ ਉਹ ਬੱਚੇ ਦਾ ਖਰਚਾ ਕਿੱਥੋਂ ਚੁੱਕਣਾ ਇਹਨਾਂ ਨੇ?
ਨਹੀਂ ਹੁੰਦੀ। ਮਹਿੰਗਾਈ ਬੜੀ ਆ ਪੁੱਤ, ਹਰ ਚੀਜ਼ ਤੇ ਮੁੱਲ ਦੀ ਆ।
ਆਹੋ, ਕੋਈ ਗੱਲ ਨਹੀਂ, ਮੈਂ ਕਰਦਾ ਕੋਈ ਨਾ ਕੋਈ ਹਨਾ, ਡੈਡੀ ਨਾਲ ਕਰਦਾ ਗੱਲ।
ਹਾਂ। ਹਾਂ, ਚਲੋ ਕੋਈ ਨਹੀਂ ਪੁੱਤ।
ਤੁਸੀਂ ਬੈਠੋ ਫਿਰ।
ਹਾਂ, ਮੈਂ ਵੀ ਕੀ ਬਹਿਣਾ, ਮੈਂ ਵੀ ਬਾਹਰ ਜਾ ਕੇ ਵੇਖਨੀ ਆ ਕੋਈ ਕੰਮ ਕੁੰਮ।
ਠੀਕ।
ਚੱਲ ਮਾਲਕ ਭਲਾ ਕਰੇ ਵਿਚਾਰਿਆਂ ਦਾ, ਹੈ ਆਪਣੇ ਘਰ ਉਹ ਵੀ ਵਧੀਆ ਹੋ ਜਾਣ, ਭੈਣ ਭਰਾ ਸਾਰੇ ਚੰਗੇ ਹੋਣ ਨਾ ਤੇ ਫੇਰ ਹੀ ਵਧੀਆ ਲੱਗਦਾ ਵਾ। ਅੱਜ ਤੁਸੀਂ ਤਾਂ ਚੁੱਕਣ ਡੈ ਪਏ ਕੰਬਲਾਂ ਨੂੰ?
ਉਹ ਮੈਂ ਕਿਹਾ ਚੱਲ ਨਾ ਡੰਗਰਾਂ ਨੂੰ ਹੋਵੋ ਫਿਰ ਜੂਗੀ, ਸਾਰਾ ਸਿਆਲ ਅੰਦਰ ਹੀ ਰਹੇ, ਹੁਣ ਤੋਂ ਪਤਾ ਪਾ ਲੱਗਣ ਲੱਗ ਪਈਆਂ ਵਾ।
ਅੱਛਾ। ਆਹੋ, ਧੁੱਪ ਚਲ ਜਾਂਦੀ ਸਾਰੀ ਅੰਦਰ ਹਨਾ।
ਆਹੋ, ਤੇ ਮੈਂ ਨਾਲੇ ਮਾੜੀ ਨਾ ਸਵੈਲ ਫੂਲ ਜਿਹੀ ਨਿਕਲ ਜਾਂਦੀ ਅੰਦਰੋਂ।
ਹਾਂ ਹਾਂ, ਸਹੀ ਗੱਲ ਵਾ।
ਆਹੋ। ਹੂੰ।
ਅੱਛਾ, ਤੇ ਕੰਮ ਵਾਲਾ ਨਹੀਂ ਆਇਆ ਅੱਜ?
ਉਹ ਨਹੀਂ ਯਾਰ, ਉਹਨੂੰ ਫੋ- ਕੀਤਾ ਤਾਂ ਹੈਗਾ ਫੋਨ, ਕਹਿੰਦਾ ਮੈਨੂੰ ਵੀ ਕਿਤੇ ਵਿਆਹ ਉੱਥੇ ਚਲ ਗਿਆ ਹੀ ਹੋਰੇ, ਤੈਨੂੰ ਪਤਾ ਤਾਂ ਹੈਗਾ ਕੰਮਾਂ ਵਾਲਿਆਂ ਦਾ।
ਹਾਂ। ਚਲੋ ਕੋਈ ਨਹੀਂ।
ਆਹੋ।
ਤੇ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ ਮੈਂ।
ਦੱਸ ਕਰ।
ਮੈਂ ਕਿਹਾ ਆਪਣਾ ਪਰਮ ਗਿਆ ਸੀ ਨਾ ਆਪਣੀ ਸਾਲੀ ਕੋ, ਤੇ ਦੱਸਣ ਡਿਆ ਵਿਚਾਰਾ ਆਣ ਕੇ ਉਹਨਾਂ ਦੇ ਹਾਲਾਤ ਬੜੇ ਹੀ ਮਾੜੇ ਆ ਮੰਮੀ।
ਆਹੋ। ਉਹ ਚੱਲ ਯਾਰ ਕੋਈ ਨਹੀਂ, ਅਮੀਰੀ ਗਰੀਬੀ ਕਿਤੇ ਪਿਓ ਦੀ ਥੋੜੀ ਹੁੰਦੀ ਆ, ਠੀਕ ਨੀ? ਤੇ ਕੋਈ ਗੱਲ ਨਹੀਂ, ਫਿਰ ਕੀ ਆ, ਪੰਜੇ ਉਂਗਲਾਂ ਇੱਕੋ ਜਿਹੀ ਥੋੜੀ ਹੁੰਦੀਆਂ, ਕੋਈ ਤਾਂਹ ਤੇ ਮਾਸਾ ਕੋਈ ਠਾਂ।
ਹੂੰ। ਹੂੰ। ਕਹਿਣ ਡਿਆ ਸੀ ਕਿ ਮੰਮੀ ਬੜੀ ਤਰਸਯੋਗ ਜਿਹੇ ਹਾਲਾਤ ਆ ਉਹਨਾਂ ਦੇ, ਤੇ ਵੀ ਬੜਾ ਮਾੜਾ ਜਿਹਾ ਕੰਮ ਵਾ, ਤੇ ਮੈਨੂੰ ਬੜਾ ਤਰਸ ਆਉਣ ਡਿਆ ਸੀਗਾ।
ਹੈਂ। ਅੱਛਾ।
ਤੁਹਾਨੂੰ ਪਤਾ ਆਪਣੇ ਪੁੱਤ ਦਾ ਹਨਾ ਵੀ ਅੱਗੇ ਬੜਾ ਤਰਸ ਕਰਦਾ ਸਾਰਿਆਂ ਦਾ।
ਹੂੰ ਹੂੰ। ਆਹੋ ਥੋੜਾ ਜਿਹਾ, ਹਾਂ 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 ਹਾਂ।
ਤੇ ਕਹਿੰਦਾ ਸੀ ਮੰਮੀ ਮੈਂ ਹਜ਼ਾਰ ਰੁਪਈਆ ਉੱਥੇ ਦੇ ਆਇਆ ਵਾਂ, ਤੇ ਮੈਂ ਕਿਹਾ ਪੁੱਤ ਹਜ਼ਾਰ ਵਾਲੀ ਕਿਹੜੀ ਗੱਲ ਸੀ, ਸਗੋਂ ਤੂੰ ਦੋ ਹਜ਼ਾਰ ਦੇ ਆਉਂਦਾ ਹਨਾ।
ਅੱਛਾ। ਆਹ ਚੱਲ ਕੋਈ ਗੱਲ ਨਹੀਂ, ਫਿਰ ਕੀ ਆ।
ਤੇ ਆਂਦਾ ਨਹੀਂ ਮੰਮੀ ਉਹ ਤੇ ਉਹ ਵੀ ਨਹੀਂ ਲੈਂਦੇ, ਤੇ ਮੈਂ ਤੇ ਬਦੋ ਬਦੀ ਦੇ ਕੇ ਆਇਆ ਵਾਂ।
ਹੈਂ।
ਤੇ ਮੈਂ ਤਾਂ ਉਹਨੂੰ ਕਹਿ ਤਾ ਵਾ, ਮੈਂ ਕਿਹਾ ਤੂੰ ਆਪਣੇ ਸਾਂਢੂ ਵਾਸਤੇ ਨੌਕਰੀ ਨਾਕਰੀ ਦਾ ਪਤਾ ਕਰ, ਕਿਤੇ ਨੌਕਰੀ ਕਰੇ ਹਨਾ, ਤੇ ਚੱਲ ਤੇਰੀ ਸਾਲੀ ਵੀ ਪੜ੍ਹੀ ਲਿਖੀ ਆ, ਤੇ ਜੇ ਉਹਦੀ ਕਿਤੇ ਗੱਲ ਬਣਦੀ ਆ ਤੇ ਉਹਨੂੰ ਵੀ ਕਿਤੇ ਲਵਾ ਦੇ, ਹੈ ਕਿ ਨਹੀਂ?
ਹੂੰ ਹੂੰ। ਆਹੋ। ਆਹੋ ਚਲੋ ਹਾਂ ਹਾਂ। ਆਹੋ ਇਹ ਤੇ ਗੱਲ ਹੈਗੀ ਆ। ਹਾਂ ਹਾਂ ਹਾਂ। ਆਹੋ। ਹੂੰ ਹੂੰ ਹੂੰ।
ਦੋਵੇਂ ਜੀ ਕਮਾਉਣਗੇ ਤੇ ਆਪੇ ਹੱਥ ਸੌਖਾ ਹੋ ਜਾਣਾ ਉਹਨਾਂ ਦਾ।
ਇਹ ਤੇ ਗੱਲ ਹੈਗੀ ਆ।
ਹੈਂ, ਭੈਣ ਭਰਾ ਹੀ ਭੈਣ ਭਰਾ ਦੀ ਬਾਂਹ ਫੜਦੇ ਹੁੰਦੇ ਆ।
ਤੇ ਫਿਰ ਕੀ ਕਹਿੰਦਾ ਹੈ?
ਕਹਿੰਦਾ ਤੇ ਹੈਗਾ ਮੰਮੀ ਮੈਂ ਪੂਰਾ ਸੋਚਿਆ ਵਾ ਵੀ ਪਿੰਦਰ ਵਾਸਤੇ ਤੇ ਮੈਂ ਗੱਲ ਆਂਦਾ ਇੱਕ ਇੱਕ ਦੋਵਾਂ ਜਣਿਆਂ ਨਾਲ ਕੀਤੀ ਆ, ਤੇ ਜੇ ਗੱਲ ਬਣ ਗਈ ਤੇ ਚੱਲ ਵਧੀਆ ਵਾ।
ਹੈਂ। ਅੱਛਾ ਅੱਛਾ। ਕੋਈ ਉਹਦੇ ਇੱਥੇ ਮਿਲ ਮੁਲ ਚ ਮੁੰਡੇ ਵਾਕਬ ਹੈਗੇ ਆ, ਤੈਨੂੰ ਕਹਿ ਕੇ ਤੂੰ ਕਹਿ ਲਵਾ ਲੂ ਦੇ ਕਿਤੇ ਉਹਨੂੰ ਹੈਂ।
ਹੂੰ। ਤੇ ਜੇ ਕਿਤੇ ਤੁਹਾਡਾ ਵੀ ਹੱਥ ਪੈਂਦਾ ਵਾ ਨਾ, ਤੁਸੀਂ ਵੀ ਸੋਚਿਓ ਥੋੜਾ ਬਹੁਤਾ।
ਹਾਂ।
ਮੈਂ ਤੇ ਆਹ ਗੱਲਾਂ ਸੁਣੀਆਂ ਨਾ ਉਹਦੀਆਂ ਤੇ ਮੈਨੂੰ ਤਾਂ ਆਪ ਬੜਾ ਤਰਸ ਜਿਹਾ ਆਉਣ ਡਿਆ ਵਾ।
ਹੂੰ ਹੂੰ। ਉਹ ਚੱਲ ਯਾਰ ਮੈਂ ਵੀ ਕਿਤੇ ਵੇਖੂੰਗਾ, ਬੰਦੇ ਕੱਚੇ ਪੱਕੇ ਰੱਖਦੇ ਕਿਤੇ ਨਾ ਕਿਤੇ।
ਹੂੰ।
ਤੇ ਚੱਲ ਕੋਈ ਗੱਲ ਨਹੀਂ।
ਆਹੋ, ਜਿੱਦਾਂ ਦੇ ਉਹ ਹਾਲਾਤ ਦੱਸਣ ਡਿਆ ਵਾ ਨਾ, ਉਸ ਹਿਸਾਬ ਨਾਲ ਤੇ ਮੈਨੂੰ ਲੱਗਦਾ ਵੀ ਕੰਮ ਜ਼ਿਆਦਾ ਹੀ ਮਾੜਾ ਉਹਨਾਂ ਦਾ।
ਆਹੋ। ਹੂੰ ਹੂੰ।
ਹੈਂ, ਉਹ ਨਾ ਕੁੜੀ ਦਾ ਫੋਨ ਆਇਆ ਸੀ ਤੇ ਮੇਰੇ ਨਾਲ ਗੱਲ ਹੋਈ ਸੀ ਉਹਦੀ, ਤੇ ਬੜੀ ਚੰਗੀ ਜਿਹੀ ਕੁੜੀ ਲੱਗਦੀ ਆ ਉਹ।
ਅੱਛਾ। ਉਹ ਯਾਰ ਫਿਰ ਤੈਨੂੰ ਪਤਾ ਜਿਹੋ ਜਿਹੇ ਘਰਾਂ ਦੇ ਹਾਲਾਤ ਹੁੰਦੇ, ਫਿਰ ਬੰਦਾ ਫਿਰ ਉਹੋ ਜਿਹਾ ਹੀ ਹੋ ਜਾਂਦਾ ਵਾ, ਠੀਕ ਨੀ?
ਹੂੰ। ਚਲੋ ਚੱਲ ਤੁਹਾਨੂੰ ਕਿਤੇ ਪਤਾ ਲੱਗੂਗਾ ਕਿਤੇ ਕੰਮ ਕੁੰਮ ਦਾ ਤੇ ਦੱਸ ਦਿਓ।
ਆਹੋ ਹਾਂ।
ਹੈਂ।
ਚੱਲ ਕੋਈ ਨੀ, ਤੁਸੀਂ ਦੱਸਤਾ ਕਰਨ ਥਾਣੀ ਕੱਢਤਾ ਗੱਲ, ਕਿਤੇ ਨਾ ਕਿਤੇ ਬੰਦਾ ਕੋਈ ਮਿਲ ਹੀ ਪੈਂਦਾ ਵਾ, ਤੇ ਕੋਈ ਗੱਲ ਨਹੀਂ, ਇਹਨਾਂ ਕੰਮ ਤੇ ਮੈਂ ਕਰਾ ਦੂੰਗਾ।
ਹੂੰ। ਅੱਛਾ ਅੱਛਾ।
ਹੈਂ।
ਚੱਲ ਆ ਜਾਓ ਫਿਰ, ਚਾਹ ਬਣਾਈਏ, ਪੀ ਲਓ ਆ ਕੇ।
ਹੈਂ ਚਲੋ।
ਪਾਣੀ ਲੈ ਕੇ ਆਈ ਹਾਂ ਮੇਰੇ ਲਈ?
ਪਾਣੀ ਤਾਂ ਤੁਹਾਨੂੰ ਮੈਂ ਲਿਆ ਦਿੰਦੀ ਆ, ਮੇਰੀ ਗੱਲ ਸੁਣੋ, ਇੱਥੇ ਬੈਠੋ ਆਓ। ਮੈਂ ਨਾ ਤੁਹਾਨੂੰ ਗੱਲ ਕਹਿਣੀ ਸੀਗੀ ਇੱਕ, ਮੈਨੂੰ ਕੱਲ ਵੀ ਚੇਤਾ ਭੁੱਲ ਗਿਆ ਤੇ ਗੱਡੀ 'ਚ ਵੀ ਨਹੀਂ ਮੈਨੂੰ ਚੇਤਾ ਰਿਹਾ ਤੁਹਾਨੂੰ ਦੱਸਣ ਦਾ, ਵੀ ਤੁਸੀਂ ਉੱਥੇ ਨਵ ਦੇ ਮੁੰਡੇ ਨੂੰ ਹਜ਼ਾਰ ਰੁਪਇਆ ਕਿਉਂ ਦੇ ਕੇ ਆਏ ਸੀਗੇ?
ਕਿਉਂ, ਕੀ ਹੋ ਗਿਆ? ਹਜ਼ਾਰ ਰੁਪਈਆ ਹੀ ਆ।
ਹਜ਼ਾਰ ਰੁਪਇਆ ਤਾਂ ਹੈਗਾ ਵਾ, ਜਦ ਤੁਸੀਂ ਮੈਨੂੰ ਪੁੱਛਿਆ ਕਿ ਹਾਂ ਉਹਨੂੰ ਦੇਣੇ ਆ ਕਿ ਨਹੀਂ ਦੇਣੇ, ਮੈਂ ਤੁਹਾਨੂੰ ਕਿਹਾ ਰਹਿਣ ਦਿਓ, ਤੇ ਪਰ ਫਿਰ ਤੁਸੀਂ ਮੇਰੇ ਤੋਂ ਬਿਨਾਂ ਪੁੱਛੇ ਕਿੱਦਾਂ ਫੜਾ ਦਿੱਤੇ ਉਹਨੂੰ?
ਉਹ ਚੱਲ ਕੁਛ ਨਹੀਂ ਹੋ ਗਿਆ, ਹਜ਼ਾਰ ਰੁਪਈਆ ਹੀ ਆ ਯਾਰ, ਦੱਸ।
ਆਹੋ, ਤੁਹਾਡੇ ਲਈ ਹਜ਼ਾਰ ਰੁਪਈਆ ਵਾ, ਉਹਨਾਂ ਦੇ ਅਗਲੇ ਦੇ ਮੂੰਹ ਪੈ ਜਾਣਾ ਵਾ। ਕੱਲ ਉਹਨਾਂ ਨੂੰ ਇਹ ਲੱਗਣਾ ਵੀ ਜਦੋਂ ਇਹਨਾਂ ਨੇ ਆਉਣਾ ਕੋਈ ਨਾ ਕੋਈ ਪੈਸਾ ਦੇ ਕੇ ਜਾਣਾ ਵਾ।
ਹੂੰ।
ਇਦਾਂ ਨਹੀਂ ਨਾ ਕਰੀਦਾ ਹੁੰਦਾ, ਮੇਰੇ ਰਿਸ਼ਤੇਦਾਰ ਆ, ਮੈਨੂੰ ਪਤਾ ਵਾ ਉਹਨਾਂ ਨਾਲ ਕਿੱਦਾਂ ਨਿਭ- ਨਿਭਣਾ ਵਾ।
ਉਹ ਕੋਈ ਗੱਲ ਨਹੀਂ, ਨਿਭ ਲਈ, ਪਰ ਵੇਖ ਵੇਖਿਆ ਉਹਨਾਂ ਦਾ ਕਿੰਨਾ ਬੇਬੀ ਕਿਊਟ ਸੀ, ਮੈਂ ਇਸੇ ਕਰਕੇ ਦਿੱਤਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਵੇਖ ਕਿੰਨਾ ਭੱਜ ਨੱਠ ਕਰਨ ਡਿਆ ਸੀ ਉੱਥੇ।
ਕਿਊਟ ਤਾਂ ਹੈਗਾ ਵਾ, ਇਹ ਥੋੜੀ ਕਿ ਪੈਸੇ ਲੁਟਾ ਦੇਣੇ ਆ ਹੁਣ। ਜਦੋਂ ਤੁਹਾਨੂੰ ਮੈਂ ਕਿਹਾ ਨਹੀਂ ਦੇਣਾ ਤਾਂ ਫਿਰ ਤੁਸੀਂ ਐਵੇਂ ਦੇ ਦਿੱਤਾ ਉੱਥੇ।
ਚੱਲ ਕੁਛ ਨਹੀਂ ਹੋ ਗਿਆ, ਮੈਂ ਤੇ ਉਹਨਾਂ ਦੀ ਘਰ ਦੀ ਕੰਡੀਸ਼ਨ ਵੇਖ ਕੇ ਦੇ ਕੇ ਆਇਆ, ਚੱਲ ਹਜ਼ਾਰ ਦੇ ਦਿੰਦਾ ਵਾਂ। ਨਾਲੇ ਮੇਰੀ ਗੱਲ ਸੁਣ, ਇਹ ਗੱਲ ਤਾਂ ਮੈਨੂੰ ਕਹਿਣੀ ਚਾਹੀਦੀ ਹੈ ਤੈਨੂੰ, ਤੇ ਤੂੰ ਮੈਨੂੰ ਕਹਿਣ ਡਈ ਅੱਗੇ ਕਿ ਹਜ਼ਾਰ ਰੁਪਈਆ ਦੱਸ।
ਮੇਰੀ ਭੈਣ ਵਾ ਨਾ, ਤੇ ਉਹਦੇ ਨਾਲ ਕਿੱਦਾਂ ਨਿਭਣਾ ਵਾ ਮੈਨੂੰ ਪਤਾ ਵਾ, ਉਹਦੇ ਨਾਲ ਕਿੱਦਾਂ ਵਰਤਣਾ ਮੈਨੂੰ ਪਤਾ ਵਾ। ਤੁਸੀਂ ਐਵੇਂ ਨਾ ਵਿੱਚ ਐਵੇਂ ਆਪਣਾ ਕਰੀ ਜਾਇਆ ਕਰੋ।
ਉਹ ਤੇਰਾ ਤੇ
ਕੋਈ ਗੱਲ ਨਹੀਂ, ਹਜ਼ਾਰ ਰੁਪਈਆ ਆ ਤੇ ਹੁਣ ਤੂੰ ਤੁਸੀਂ ਇਹ- ਹੁਣ ਦੇ ਤਾਂ ਠੀਕ ਆ, ਅੱਗੇ ਤੋਂ ਨਾ ਮੇਰੇ ਤੋਂ ਮੈਨੂੰ ਬਿਨਾਂ ਪੁੱਛੇ ਦੇ ਕੇ ਆਇਓ ਉਹਨਾਂ ਨੂੰ।
ਉਹ ਤੇਰਾ ਤੇ ਭਨੇਵਾਂ ਲੱਗਦਾ ਵਾ, ਤੂੰ ਤੇ ਜੋ ਮਰਜ਼ੀ ਕਰੀ ਚੱਲ ਉਹਨਾਂ ਦੇ ਨਾਲ, ਪਰ ਇਹ ਥੋੜੀ ਆ ਕਿ ਹਾਂ ਵੀ ਤੂੰ ਹੱਥ ਹੀ ਘੁੱਟੀ ਜਾਵੇਂ, ਏਦਾਂ ਨਹੀਂ ਚੰਗਾ।
ਹੱਥ ਕੁੱਟਣ ਦੀ ਨਹੀਂ ਗੱਲ ਹੁੰਦੀ, ਜਿੱਥੇ ਦੇਣੇ ਆ ਉੱਥੇ ਦੇ ਵੀ ਆਉਣੀ ਆ। ਹੁਣ ਇਹਦਾ ਮਤਲਬ ਇਹ ਥੋੜੀ ਆ ਕਿ ਪੈਸੇ ਲੁਟਾਈ ਜਾਣੇ ਆ। ਤੁਸੀਂ ਗਾਂਹ ਤੋਂ ਨਾ ਹੁਣ ਦੇ ਕੇ ਆਇਓ।
ਚੱਲ ਚੱਲ ਮੈਨੂੰ ਕਾਲ ਆਉਣ ਡਈ ਹੈ, ਛੇਤੀ ਲੈ ਕੇ ਆ ਪਾਣੀ।
ਨਾ ਪੁੱਤ, ਉੱਠ, ਇੱਕ ਕੰਮ ਕਰ ਨਿੱਕਾ ਜਿਹਾ।
ਦੱਸੋ ਮੰਮੀ, ਕਿਹੜਾ ਕੰਮ ਕਰਨਾ?
ਆ ਮੇਰੀ ਧੀ ਨਾ ਸੌਦਾ ਲਿਖ ਦੇ ਥੋੜਾ ਜਿਹਾ, ਤੇ ਮੈਂ ਫਿਰ ਆਉਂਦਾ ਵਾ ਪਿੰਦਰ ਤੋਂ ਉਹਦੇ ਹੱਥ ਮੰਗਾ ਲੈਣੀ।
ਲਿਆਓ।
ਹਾਂ,
ਹਾਂਜੀ, ਦੱਸੀ ਜਾਓ ਮੈਨੂੰ।
ਲਿਖ ਦੇ ਫਿਰ, ਪਾਈਆ ਕੁ ਪੱਤੀ ਲਿਖ ਛੱਡ,
ਹੋਰ?
ਦੋ ਕਿਲੋ ਖੰਡ ਲਿਖ ਦੇ,
ਹੂੰ।
ਅੱਧਾ ਕਿਲੋ ਵੇਸਣ ਲਿਖ ਛੱਡ, ਕਿਤੇ ਕੋਈ ਪਤਾ ਨਹੀਂ ਹੁੰਦਾ, ਕਿਤੇ ਕੜੀ ਕੁੜੀ ਬੰਦਾ ਬਣਾ ਲੈਂਦਾ ਵਾ।
ਠੀਕ ਹੈ।
ਇੱਕ ਪੈਕਟ ਲੂਣ ਦਾ ਲਿਖ ਦੇ। ਭਾਂਡੇ ਧੋਣ ਵਾਲਾ ਸਾਬਣ ਮੰਗਾ ਲਵਾਂ ਕਿ ਜਾਂ ਨਾ, ਨਹੀਂ ਤੇ ਸਵਾਹ ਨਾਲ ਹੀ ਧੋ ਲਿਆ ਕਰਾਂਗੀ।
ਵੇਖ ਲਓ ਮੰਮੀ।
ਚੱਲ ਲਿਖ ਦੇ, ਜੇ ਪੈਸੇ ਵਧਣਗੇ ਤਾਂ ਲੈ ਆਊਗਾ, ਨਹੀਂ ਤਾਂ ਨਾ ਲਿਆਊਗਾ।
ਚਲੋ ਠੀਕ, ਕੋਈ ਨਹੀਂ, ਲਿਖ ਦਿੰਦੀ। ਹੂੰ।
ਪੁੱਤ, ਬਾਕੀ ਤੂੰ ਹੁਣ ਸਹੀ ਝੋਨੀ ਆ, ਤੈਨੂੰ ਪਤਾ ਜੇ ਕੋਈ ਸੌਦੇ ਦਾ ਤੈਨੂੰ ਹੈ ਦਿਮਾਗ 'ਚ ਤੇ ਤੂੰ ਆਪ ਲਿਖ ਲਾ।
ਕੋਈ ਨਹੀਂ ਮੰਮੀ, ਮੈਂ ਲਿਖ ਦੇਣੀ, ਦਾਲਾਂ ਦੂਲਾਂ ਲਿਖ ਦੇਣੀ ਆ।
ਅੱਛਾ, ਤੇ ਤੂੰ ਗੋਲੀ ਨਹੀਂ ਕੋਈ ਖਾਧੀ ਹੈਗੀ?
ਮੰਮੀ, ਜਿਹੜੀ ਮੇਰੇ ਕੋਲ ਇੱਕ ਗੋਲੀ ਸੀ ਨਾ, ਉਹ ਤੇ ਮੈਂ ਖਾ ਲਈ ਆ, ਪਰ ਉਹਦੇ ਨਾਲ ਮਾਸਾ ਫਰਕ ਨਹੀਂ ਲੱਗਣ ਡਿਆ ਮੈਨੂੰ।
ਹੂੰ। ਚੱਲ ਕੋਈ ਨਹੀਂ, ਜੇ ਜਾਂਦਾ ਨਾ ਪਿੰਦਰ ਸੌਦਾ ਲੈਣ, ਜੇ ਪੈਸੇ ਵਧਣਗੇ ਤੇ ਕੋਈ ਨਹੀਂ, ਫਿਰ ਉਹਨੂੰ ਆਖੂ ਤੈਨੂੰ ਦਵਾਈ ਦਵਾ ਲਿਆ ਇੱਕ ਵਾਰੀ ਜਾ ਕੇ।
ਹਾਂਜੀ, ਚਲੋ ਕੋਈ ਨਹੀਂ, ਵੇਖ।
ਵੇਖ ਲੈ ਜੇ ਆਨੀ ਹੈ ਤੇ ਨਹੀਂ ਸੌਦਾ ਮੰਗਾਉਂਦੀ ਫਿਰ।
ਨਹੀਂ ਨਹੀਂ ਮੰਮੀ, ਇਹ ਤੇ ਜ਼ਰੂਰੀ ਆ, ਜੇ ਨਾ ਕੁਝ ਖਾਵਾਂ ਪੀਵਾਂਗੇ ਤੇ ਸਾਰੇ ਬਿਮਾਰ ਹੋਵਾਂਗੇ। ਹਲੇ ਤੇ ਮੈਂ ਇਕੱਲੀ ਆ। ਕੋਈ ਨਹੀਂ, ਜੇ ਬਚਣਗੇ ਦਸ ਵੀਹ ਰੁਪਏ ਤੇ ਮੈਂ ਲੈ ਆਵਾਂਗੀ ਦਵਾਈ, ਕੁਛ ਨਹੀਂ ਹੁੰਦਾ।
ਚੱਲ ਠੀਕ ਆ ਪੁੱਤ ਫਿਰ।
ਹਾਂਜੀ, ਆਹ ਲਓ, ਆਹ ਲੈ ਜਾਓ ਪਰਚੀ, ਪਾੜ ਕੇ ਦੇ ਦਿਓ ਉਹਨਾਂ ਨੂੰ। ਆਹ ਪੈਨ ਵੀ ਲੈ ਜਾਓ।
ਲਿਆ ਪਹਿਲਾਂ ਸਿਲੰਡਰ ਲਿਆਉਣਾ।
ਪਿੰਦਰ ਪੁੱਤ, ਆ ਮੈਂ ਸੌਦਾ ਲਿਖਾਇਆ ਨਵ ਕੋ, ਜਾਂ ਭੱਜ ਕੇ ਪਹਿਲਾਂ ਲਿਆ ਦੇ।
ਮੰਮੀ, ਸੌਦਾ ਤੁਹਾਨੂੰ ਬਾਅਦ ਚ ਲਿਆ ਕੇ ਦੇਣਾ ਵਾ। ਗੱਡੀ ਆਈ ਹੈ ਸਿਲੰਡਰ ਵਾਲੀ, ਪਹਿਲਾਂ ਮੈਂ ਉਹ ਭਰਾ ਕੇ ਲਿਆਦਾ ਤੁਹਾਨੂੰ।
ਵੇ ਸਿਲੰਡਰ ਦਾ ਟਾਈਮ ਲੰਘ ਜਾਣਾ, ਹੁਣ ਸੌਦੇ ਤੋਂ ਬਿਨਾਂ ਘੜੀ ਨਹੀਂ ਲੰਘਦੀ ਪੁੱਤ, ਪਹਿਲਾਂ ਸੌਦਾ ਲਿਆ ਦੇ।
ਮੰਮੀ, ਕਿੰਨਾ ਚਿਰ ਲੱਗਣਾ? ਪੰਜ ਮਿੰਟ ਲੱਗਣੇ ਸਾਰੇ। ਜੇ ਗੱਡੀ ਚੱਲ ਗਈ ਨਾ ਤਾਂ ਮੁੜ ਕੇ ਫੇਰ ਉੱਥੋਂ ਕਿੱਦਾਂ ਲਿਆਵਾਂਗੇ?
ਜੇ ਪੁੱਤ ਪੈਸੇ ਖਰਚੇ ਗਏ ਸਿਲੰਡਰ ਵਾਸਤੇ ਤਾਂ ਸੌਦਾ ਰਹਿ ਜਾਣਾ।
ਉਹ ਮੰਮੀ, ਨਹੀਂ ਖਰਚੇ ਜਾਂਦੇ, ਪੈਸੇ ਹੈਗੇ ਨੇ, ਮੈਂ ਤਾਂ ਹੀ ਤਾਂ ਆਖਣਾ ਵੀ ਭਰਾ ਲਈਏ, ਮੁੜ ਕੇ ਜੇ ਪੈਸੇ ਵਰਤੇ ਗਏ ਤੇ ਫੇਰ।
ਚੱਲ ਵੇਖ ਲੈ, ਤੇ ਹੁਣ ਫਿਰ ਕ- ਪਹਿਲਾਂ ਭਰਾਉਣਾ ਸਿਲੰਡਰ?
ਆਹ ਪਹਿਲਾਂ ਭਰਾ ਦਾ ਮੰਮੀ, ਇੱਧਰ ਵੇਖੋ, ਜਦੋਂ ਕੋ ਆਇਆ ਗਿਆ ਹੁੰਦਾ ਫਿਰ ਇੱਦਾਂ ਤੁਸੀਂ ਅੱਗ ਬਾਲੋ ਤੇ ਬੁਰਿਆ ਲੱਗੀਦਾ।
ਜਾ ਲੈ ਆ ਫਿਰ ਮੇਰਾ ਪੁੱਤ। ਉਹ ਤਾਂ ਪੁੱਤ ਮੈਂ ਸਮਝਦੀ ਆ, ਪਰ ਮੈਂ ਨਹੀਂ ਕਿਤੇ ਇਹ ਨਾ ਮੁੜ ਕੇ ਸੌਦੇ ਤੋਂ ਬੈਠੇ ਰਹੀਏ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਆਹ ਇੰਨੀ ਕੁ ਪਰਚੀ ਪਾੜ ਕੇ ਰੱਖੋ ਤੇ ਮੈਂ ਸਿਲੰਡਰ ਭਰਾ ਕੇ ਆ ਗਿਆ ਬਸ।
ਚੱਲ ਠੀਕ ਆ ਪੁੱਤ ਫਿਰ ਹੈਂ।
ਮੰਮੀ, ਆ ਲਿਆਓ ਹਾਂ ਪਰਚੀ।
ਆ ਲੈ।
ਲੈ, ਤੁਸੀਂ ਪਾੜੀ ਨਹੀਂ ਹੁੰਦੀ।
ਮੈਂ ਪਾੜੀ ਨਹੀਂ, ਮੈਂ ਕਿਤੇ ਗਵਾਚ ਗਈ ਤੇ ਫੇਰ ਬੈਠੀ ਰਹੂੰਗੀ।
ਸਿਲੰਡਰ ਮੈਂ ਲਾਤਾ, ਚੈੱਕ ਕਰਤਾ, ਠੀਕ ਹੈ।
ਹਾਂ। ਅੱਛਾ ਅੱਛਾ।
ਹੂੰ, ਤੇ ਉਹਦਾ ਉੱਤੋਂ ਨਹੀਂ ਬੰਦ ਕੀਤਾ ਤੇ ਵੇਖ ਲਿਓ ਆਪੇ ਹੀ ਜਿੱਦਾਂ ਕਰਨਾ।
ਚੱਲ ਚੱਲ ਕੋਈ ਨੀ, ਮੈਂ ਵੇਹਨੀ ਹੈਂ, ਆ ਜੀ ਮੈਂ ਛੇਤੀ।
ਠੀਕ ਆ, ਠੀਕ ਆ।
ਚੱਲ ਆਹ ਚੰਗਾ ਕੀਤਾ, ਇੰਨੇ ਕੁ ਥਾਂ 'ਚ ਗੰਢੇ ਲੱਗ ਜਾਣਗੇ ਨਾ, ਚੱਲ ਘਰ ਦੇ ਹੋ ਜਾਣਗੇ। ਤੇ ਹੁਣ ਇੱਕ ਕੰਮ ਕਰਿਓ, ਆਹ ਲਸਣ ਵੀ ਇੰਨਾ ਕੁ ਸਾਫ਼ ਕਰ ਛੱਡਿਓ।
ਉਹ ਸਾਹ ਵੀ ਲਿਆ ਥੋੜਾ ਜਿਹਾ, ਆਹ ਤੇ ਬਣਾ ਲੈਂਦੇ ਪਹਿਲਾਂ। ਵਿਹਲਾ ਪਿਆ ਸੀ, ਮੈਂ ਕਿਹਾ ਚੱਲ ਚਾਰ ਟੋਕਰੇ ਗੰਢਿਆਂ ਦੇ ਹੋਣਗੇ ਆਪਣੇ, ਉੱਦਾਂ ਕਿਹੜੇ ਮੁੱਲ ਲੈ ਕੇ ਖਾਦੇ ਜਾਣ ਡਏ ਆ।
ਆਹੋ, ਨਹੀਂ ਚੰਗਾ ਵਾ ਕਿ ਫੇਰ।
ਪਿੰਦਰ ਨੂੰ ਕਿਹਾ ਸੀ ਗੋੜ ਦੇ, ਉਹਨੇ ਤੇ ਧਿਆਨ ਨਹੀਂ ਦਿੱਤਾ, ਕੰਮ ਕੋਈ ਕਰਦਾ ਨਹੀਂ।
ਵੇਖਾਂ ਨਿਆਣਾ ਸਾਰਾ ਦਿਨ ਵਿਚਾਰਾ ਤੁਰਿਆ ਰਹਿੰਦਾ ਵਾ।
ਹੁਣ ਕਿੱਥੇ ਆ?
ਹੁਣ ਉਹ ਗਿਆ ਸੀ ਕੱਪ ਸਿਲੰਡਰ ਲੈਣ, ਤਾਂ ਸਿਲੰਡਰ ਲੈ ਕੇ ਤੇ ਆ ਗਿਆ ਵਾ, ਤੇ ਹੁਣ ਪਰਚੀ ਦਿੱਤੀ ਸੌਦੇ ਵਾਲੀ ਤੋਂ ਸੌਦਾ ਲੈਣ ਗਿਆ।
ਅੱਛਾ,
ਤੁਸੀਂ ਤਾਂ ਬਸ ਇਹੋ ਕਹਿੰਦੇ ਰਹਿੰਦੇ, ਕਰਦਾ ਹੀ ਕੱਖ ਨਹੀਂ। ਹੋਰ ਉਹ ਕਿੰਨਾ ਕੁ ਕਰ ਲੇ।
ਪੈਸੇ ਹੈਗੇ ਸੀ ਸਿਲੰਡਰ ਵਾਸਤੇ ਤੇ ਸੌਦੇ ਵਾਸਤੇ?
ਹੈਗੇ, ਉਹਦੀ ਵਿਚਾਰੀ ਸਾਲੀ ਆਈ ਸੀ ਨਾ ਉਦਣ, ਤੇ ਉਹ ਦੇ ਗਈ ਤੇ ਉਹ ਸਾਂਭੇ ਸੀ।
ਹੂੰ ਉੱਦਾਂ ਮੈਨੂੰ ਲੱਗਦਾ ਵੀ ਪਿੰਦਰ ਦਾ ਸਾਂਢੂ ਤਗੜਾ ਘਰੋਂ ਹਨਾ।
ਨਹੀਂ, ਉਹ ਤਾਂ ਬਥੇਰੇ ਸੌਖੇ ਨੇ, ਸਾਡੀ ਕਿਸਮਤ ਕਿਤੇ ਸਾਥ ਨਹੀਂ ਦੇਣ ਡਈ ਸਾਡੀ।
ਚੱਲ ਕੋਈ ਗੱਲ ਨਹੀਂ, ਵਿਚਾਰੇ ਕੱਟੀ ਜਾਣ ਡਏ ਦਿਨ ਰਲ ਮਿਲ ਕੇ ਨੂੰਹ ਪੁੱਤ ਵੀ। ਕੋਈ ਗੱਲ ਨਹੀਂ, ਫਿਕਰ ਨਾ ਕਰਿਆ ਕਰ ਇੰਨਾ,
ਕੋਈ ਨੀ, ਫਿਕਰ ਤਾਂ ਕੀ ਕਰਨਾ, ਪਰ ਮਨ 'ਚ ਤੇ ਆਉਂਦਾ ਹੀ ਹੈ ਨਾ।
ਕਦੀ ਨਾ ਕਦੀ ਟਾਈਮ ਆ ਜਾਂਦਾ ਹੁੰਦਾ ਵਾ, ਆਪੇ ਗਰੀਬੀ ਕੱਟੀ ਜਾਊਗੀ। ਠੀਕ ਆ ਕਿ ਨਹੀਂ? ਮੁੰਡਾ ਵੱਡਾ ਹੋਊਗਾ, ਪੋਤਾ ਸਾਡਾ, ਕੀ ਪਤਾ ਉਹ ਕਿਤੇ ਪੜ੍ਹ ਲਿਖ ਕੇ ਨੌਕਰੀ ਤੇ ਲੱਗ ਜੇ।
ਚਲੋ ਇੱਕ ਕੰਮ ਕਰਾਂਗੇ, ਆਪਣੀ ਤਾਂ ਜਿਹੜੀ ਨੰਗੀ ਹੈ ਤਾਂ ਔਖੀ ਸੌਖੀ ਤੁਹਾਨੂੰ ਪਤਾ ਹੀ ਹੈ, ਮੁੰਡੇ ਦੇ ਭਾਵੇਂ ਸਾਨੂੰ ਪੈਲੀ ਗਹਿਣੇ ਪਾਉਣੀ ਪੈ ਜਾਏ, ਅਸੀਂ ਚੰਗੇ ਸਕੂਲੇ ਪਾਉਣਾ ਵਾ।
ਨਹੀਂ, ਪੜ੍ਹਾਵਾਂਗੇ ਉਹਨੂੰ, ਆਪਣਾ ਜ਼ੋਰ ਲਾਵਾਂਗੇ ਪੜ੍ਹਾਉਣ ਦਾ।
ਆਹ ਕਿਤੇ ਮੁੰਡਾ ਹੀ ਲੈਣਾ, ਨਿਆਣਾ ਸਾਡਾ ਕਿਤੇ ਪੜ੍ਹ ਲਿਖ ਕੇ ਸੈੱਟ ਹੋ ਜਾਊਗਾ ਤੇ ਕਿਤੇ ਸਾਡੇ ਦਿਨ ਬਦਲ ਜਾਣਗੇ। ਸਾਡੀ ਤੇ ਲੰਘ ਗਈ, ਸਾਡਾ ਮੁੰਡਾ ਤਾਂ ਸੌਖਾ ਹੋਊਗਾ।
ਆਹੋ ਚੱਲ ਉਹਨਾਂ ਦਾ ਬੁਢੇਪਾ ਚੰਗਾ ਲੰਘੇ, ਸਾਡਾ ਤਾਂ ਹੁਣ ਲੰਘਦਾ ਹੀ ਜਾਣ ਡਿਆ ਜਿੱਦਾਂ ਦਾ ਮਾੜਾ ਚੰਗਾ।
ਹੂੰ।
ਕੋਈ ਗੱਲ ਨਹੀਂ, ਚੱਲ ਮੈਂ ਕਰ ਲਾਂ ਫਿਰ ਥੋੜਾ ਜਿਹਾ ਹੈਂ, ਉਹ ਚ ਮੈਂ ਘਾਹ ਘੂ ਜਿਹਾ ਕੱਢ ਦਾਂਗਾ।
ਚਲ ਕਰਕੇ ਤੇ ਆ ਆ ਵੀ ਇੰਨਾ ਕੁ ਹੱਥ ਮਾਰ
ਹੋਇਆ ਥੋੜਾ ਜਿਹਾ ਮੇਰਾ ਵੀ ਸਰੀਰ ਹੁਣ ਕਾਇਮ ਆ, ਦਵਾਈ ਨਾਲ ਪਿਆ ਫਰਕ।
ਨਾ ਪੁੱਤ, ਮੈਂ ਤੇਰਾ ਡੈਡੀ ਵੀ ਚਾਹ ਮੰਗਦਾ, ਤੇਰੇ ਲਈ ਵੀ ਘੁੱਟ ਕੇ ਬਣਾ ਦਾਂ?
ਮੰਮੀ, ਦਿਲ ਤੇ ਬੜਾ ਕਰਨ ਡਿਆ ਚਾਹ ਪੀਣ ਨੂੰ।
ਤੇ ਮੈਂ ਬਣਾ ਦਿੰਨੀ, ਕੋਈ ਨਹੀਂ।
ਤੇ ਤੁਹਾਨੂੰ ਹੋ ਕੀ ਗਿਆ ਹੁਣੇ? ਤੇ ਤੁਸੀਂ ਮੈਨੂੰ ਸਾਰਾ ਸਬਦਾ ਲਿਖਾਇਆ ਵਾ, ਖੰਡ ਪੱਤੀ ਤੇ ਚਾਹ ਕਾਹਦੀ ਬਣਾਉਣੀ ਹੈ ਪਾਣੀ ਦੀ?
ਹਾਏ ਹਾਏ, ਹੈ ਨਹੀਂ ਖੰਡ ਮਾਸਾ ਵੀ?
ਹਾਏ ਹਾਏ, ਤੇ ਆਪ ਹੀ ਲਿਖਾ ਕੇ ਗਏ ਹੋ।
ਹਾਏ ਹਾਏ, ਮੇਰੀ ਵੀ ਸਰ ਜੇ ਕਿਸਮਤ, ਮੈਨੂੰ ਵੀ ਪੁੱਤ ਚੇਤਾ ਭੁੱਲ ਜਾਂਦਾ ਵਾ।
ਠੀਕ ਤੇ ਮੈਂ ਨਹੀਂ ਆ।
ਤੇ ਤੂੰ ਵੇਖਾਂ ਕਿੱਦਾਂ ਮਧੋਲੀ ਜੀ ਹੋਈ ਆ, ਬੁਖਾਰ ਇੰਨਾ ਚੜਿਆ ਵਾ। ਉਹ ਆਉਂਦਾ ਵਾ ਤੇ ਉਹਦੇ ਨਾਲ ਜਾ ਕੇ ਤੇ ਦਵਾਈ ਲਿਆ। ਸਾਰੇ ਕੰਮ ਏਦਾਂ ਹੀ ਹੁੰਦੇ ਰਹਿਣੇ।
ਕੋਈ ਨੀ ਮੰਮੀ, ਲੈ ਆਉਂਦੀ।
ਜੇ ਤੈਨੂੰ ਨਾ ਨਾ ਮੰਜੀ ਤੇ ਉੱਠੀ ਤੇ ਮੈਂ ਕੀ ਕਰਨਾ? ਮੈਨੂੰ ਤਾਂ ਲੱਭਦਾ ਹੀ ਕੱਖ ਨਹੀਂ ਅੱਗੇ, ਜਿੰਨਾ ਚਿਰ ਤੂੰ ਨਾ ਹੋਵੇਂ।
ਕੋਈ ਨੀ ਮੰਮੀ, ਕਰ ਲੈਂਦੇ ਸਾਰਾ ਕੁਛ।
ਚੱਲ ਪੈ ਜਾ ਲੰਮੇ, ਫਿਰ ਮੈਂ ਤੇਰੇ ਪਿਓ ਨੂੰ ਫਿਰ ਜਦੋਂ ਆਊਗਾ ਪਿੰਦਰ ਉਦੋਂ ਹੁਣ ਚਾਹ ਬਣਾ ਦਾਂਗੀ। ਚੱਲ ਪੈ ਜਾ ਮੇਰੀ ਧੀ ਲੰਮੇ, ਤੇ ਮੈਂ ਰੋਟੀ ਲਿਆਦਾ ਤਾਂ ਤੈਨੂੰ।
ਮੰਮੀ, ਮੇਰਾ ਕੁਝ ਨਹੀਂ ਖਾਣ ਨੂੰ ਜੀ ਕਰਨ ਡਿਆ, ਮੈਨੂੰ ਤੇ ਹੋਰ ਤਰ੍ਹਾਂ ਹੀ ਹੋਈ ਜਾਂਦਾ, ਕਾਹਲੀ ਜਿਹੀ ਪਈ ਜਾਂਦੀ ਆ।
ਪੁੱਤ, ਨਰਨੇ ਕਲੇਜੇ ਤੇ ਗੋਲੀ ਵੀ ਨਹੀਂ ਖਾਣੀ ਚਾਹੀਦੀ। ਤੇ ਜੇ ਤੈਨੂੰ ਆਇਆ ਪਿੰਦਰ ਨਾਲ ਲੈ ਕੇ ਗਿਆ ਤਾਂ ਤੈਨੂੰ ਉੱਥੇ ਦਵਾਈ ਦਿੱਤੀ ਤੇ ਕਿੱਦਾਂ ਟੀਕਾ ਲਵਾਏਂਗੀ? ਤੇ ਜੇ ਤੂੰ ਰੋਟੀ ਇੱਕ ਅੱਧੀ ਲਿਆ ਦਿੰਨੀ।
ਚਲੋ ਫਿਰ ਲਿਆ ਦਿਓ, ਇੱਕ ਇੱਕ ਹੀ ਲਿਆਇਓ, ਵੱਧ ਨਾ ਲਿਆਇਓ।
ਚੱਲ ਮੈਂ ਲਿਆਉਣੀ ਹੈ, ਪੈ ਜਾ ਲੰਮੇ ਮੇਰੀ ਧੀ, ਮੈਂ ਗਰਮ ਕਰਕੇ ਥੋੜੀ ਜਿਹੀ ਲਿਆਉਣੀ।
ਲਿਆ ਲਿਆ ਦਿਓ, ਲਿਆ ਦਿਓ। ਕੋਈ ਨਹੀਂ, ਲਿਆ ਦਿਓ।
ਉਹ ਕਿੱਥੇ ਗਈ ਆ?
ਆਹ ਵੇਖੋ।
ਉਹ ਮੈਂ ਕਿਹਾ ਘੁੱਟ ਚਾਹ ਹੀ ਬਣਾ ਲੈਂਦੇ, ਲੱਕ ਥੱਕ ਗਿਆ ਗੋਡੀ ਕਰ ਕਰਕੇ ਆਏ।
ਕੋਈ ਨਹੀਂ, ਬਣਾ ਲੈਣੀ, ਆਉਂਦਾ ਪਿੰਦਰ ਤਾਂ ਕੋਈ ਨਹੀਂ ਬਣਾ ਲੈਣੀ, ਕੋਈ ਨਹੀਂ।
ਹੂੰ ਮੈਂ ਸੋਚਣ ਡਿਆ ਉੱਥੇ ਗੋਡੀ ਕਰਦਾ ਕਰਦਾ, ਮੈਂ ਕਿਹਾ ਵੇਖ ਲਓ ਖੇਡ ਨਸੀਬਾਂ ਦੇ ਵੀ ਨਵ ਤੇ ਇਹਦੀ ਭੈਣ ਦੋਵੇਂ ਸਕੀਆਂ ਭੈਣਾਂ ਹੈ, ਉਹ ਕਿੱਡੇ ਤਗੜੇ ਘਰ ਵਿਆਹੀ ਗਈ ਆ, ਰਾਜ ਕਰਨ ਡਈ ਆ। ਤੇ ਇਹਨੇ ਵਿਚਾਰੀ ਨੇ ਸਾਡੇ ਘਰ ਆਣ ਕੇ ਤੇ ਗਰੀਬੀ ਕੱਟਣੀ ਸੀ।
ਕਿਸਮਤ।
ਅਸੀਂ ਤੇ ਗਰੀਬੀ 'ਚ ਪਏ ਪਏ ਹਾਂ, ਨਾਲ ਇਹਨੇ ਵੀ ਕੱਟਣੀ ਸੀ। ਹੈਂ,
ਜੇ ਰੱਬ ਨੇ ਇਹਦੀ ਵੀ ਕਿਤੇ ਚੰਗੇ ਥਾਂ ਬਹਿ ਕੇ ਲੇਖ ਲਿਖੇ ਹੁੰਦੇ, ਕਿਤੇ ਉਹ ਵੀ ਆਪਣੇ ਘਰ ਰਾਜ ਕਰਦੀ। ਉਹਦੇ ਖਰੇ ਕਿੱਥੇ ਹਨੇਰੇ ਬਹਿ ਕੇ ਲਿਖ ਛੱਡੇ ਵੀ ਤੰਗੀ ਨਹੀਂ ਘੁਲਦੀ ਰਹੀ।
ਉਹਨੇ ਸਾਡੇ ਨਾਲ ਤੰਗੀਆਂ ਤੁਲਸੀਆਂ ਕੱਟਣੀਆਂ ਸੀ ਤੇ ਉਹ ਵੇਖ ਲੈ ਇੱਥੇ ਵਿਆਹੀ ਗਈ ਹੈ।
ਕਈ ਵਾਰੀ ਮੈਂ ਜਦੋਂ ਉਹਦੇ ਮੂੰਹ ਵੱਲ ਵੇਖਦੀ ਤਾਂ ਮੈਨੂੰ ਤਰਸ ਵੀ ਬੜਾ ਆਉਂਦਾ ਵੀ ਫਿਰ ਵੀ ਚੰਗੀ ਆ ਜਿਹੜੀ ਸਾਡੇ ਘਰ ਟਾਈਮ ਕੱਢੀ ਜਾਂਦੀ। ਜੇ ਕੋਈ ਉਹੋ ਜਿਹੀ ਹੋਵੇ ਤਾਂ ਆਖੇ ਮੈਨੂੰ ਕੀ ਲੱਗੇ, ਜਿੱਦਾਂ ਮਰਜ਼ੀ ਜਿੱਥੋਂ ਮਰਜ਼ੀ ਲਿਆ ਕੇ ਦਿਓ।
ਕਿਸੇ ਚੰਗੇ ਮਾਂ ਪਿਓ ਦੀ ਧੀ ਆ। ਬਾਕੀ ਸਿਆਣੇ ਕਹਿੰਦੇ ਹੁੰਦੇ ਆ ਨਾ, ਜਿਹੜੇ ਸੰਜੋਗ ਹੁੰਦੇ ਬੜੇ ਜ਼ੋਰਾਵਰ ਹੁੰਦੇ ਆ। ਹੈਂ, ਜੇ ਉਹ ਦੂਜੀ ਕੁੜੀ ਨੂੰ ਏਡੇ ਤਗੜੇ ਘਰ ਵਿਆਹ ਸਕਦੇ, ਤੈਨੂੰ ਨਹੀਂ ਵਿਆਹ ਸਕਦੇ। ਪਰ ਇਹ ਆ ਵੀ ਜੋ ਬੰਦੇ ਦੇ ਕਰਮਾਂ 'ਚ ਨਸੀਬਾਂ 'ਚ ਉਹ ਹੋਣਾ ਹੁੰਦਾ। ਵਲ ਭੰਨ ਕੇ ਵੇਖ ਲਾ, ਉਹ ਇੱਥੇ ਵਿਆਹੀ ਗਈ। ਚਲੋ ਬਾਕੀ ਜੋ ਤੇ ਤੇ ਉਹ ਕੁੜੀ ਨੂੰ ਕੀ ਗੱਲ ਹੋਈ ਆ?
ਚਲੋ ਕੀ ਕਰੀਏ ਹੁਣ ਉਹ ਗੱਲ। ਕੁੜੀ ਨੂੰ ਬੁਖਾਰ ਹੋ ਗਿਆ ਵਾ।
ਹਾਂ,
ਕੱਲ ਉਹਦਾ ਕਿਤੇ ਬੀਪੀ ਘਟਿਆ ਰਿਹਾ ਤੇ ਇੰਨਾ ਧਿਆਨ ਨਾ ਵਿਚਾਰੀ ਨੇ ਦਿੱਤਾ, ਤੇ ਹੁਣ ਉਹ ਪਈ ਉਹ ਮੰਜੀ ਤੇ। ਮੈਂ ਆਉਂਦਾ ਪਿੰਦਰ ਤੇ ਉਹਦੇ ਨਾਲ ਘੱਲਣੀ ਆ।
ਉਹਨੂੰ ਕੋਈ ਦਵਾਈ ਦੂਈ ਲੈ ਆ ਜਾ ਕੇ। ਚੱਲ ਬਣਾ ਫਿਰ ਜਾ ਕੇ ਘੁੱਟ ਚਾਹ। ਹੈਂ।
ਚੰਗਾ।